ਰਾਜਾ ਪ੍ਰਧਾਨ, ਚਾਹ ਪੀ ਲਾ ਓਏ।
ਚਾਹ ਲੈ ਆ ਬਾਈ ਓਏ।
ਹਾਂ ਹਾਂ, ਚਾਹ।
ਚਾਹ ਰੱਖ ਦੇ ਇੱਥੇ, ਪੀਨੇ ਪੀਨੇ।
ਤੇ ਆਹ ਕੀ ਕਰਦਾ ਤੂੰ?
ਇਹਦਾ ਗੰਡੋਆ ਖਾਦ ਤਿਆਰ ਕਰਦੇ ਆ।
ਅੱਛਾ।
ਵਰਮੀ ਕੰਪੋਸਟ।
ਅੱਛਾ।
ਗੰਡੋਆ ਖਾਦ।
ਇਹਦਾ ਕੀ ਉਹ ਹੈ?
ਇਹਦਾ ਬਈ ਸਬਜ਼ੀਆਂ 'ਚ ਪਾਉਣੇ ਆਪਾਂ ਇਹੀ।
ਅੱਛਾ।
ਨਾਲੇ ਫਲਾਂ 'ਚ ਪਾਉਣੇ, ਫਲਦਾਰ ਬੂਟਿਆਂ 'ਚ।
ਠੀਕ ਹੈ।
ਤੇ ਪਹਿਲਾਂ ਗੋਬਰਾਂ ਪਾ ਕੇ ਫਿਰ ਇਹਦੇ ਵਿੱਚ ਗੰਡੋਏ ਛੱਡੇ ਜਾਂਦੇ ਆ।
ਠੀਕ ਹੈ। ਅੱਛਾ, ਗੰਡੋਏ ਕਿੱਥੇ?
ਹਾਂ, ਗੰਡੋਏ ਆਹ ਦੇ ਪਹਿਲਾਂ ਛੱਡੇ ਹੋਏ ਆਪਣੇ ਇਹਨਾਂ 'ਚ, ਉਹਨਾਂ 'ਚ।
ਇਹਦੇ ਚ, ਇਹਨਾਂ ਚ ਹੈਂ?
ਦਿਖਾਵਾਂ ਗੰਡੋਏ ਤੈਨੂੰ?
ਗੰਡੋਏ ਦਿਖਾ ਯਾਰ ਬਾਈ।
ਹਾਂ, ਗੰਡੋਏ ਦਿਖਾਉਣਾ।
ਇਹਦੇ ਚ ਨੇ ਹੈਂ?
ਹਾਂ, ਗੰਡੋਏ ਤਾਂ ਪਹਿਲਾਂ ਇਹਨਾਂ 'ਚ ਛੱਡੇ ਹੋਏ ਨੇ।
ਅੱਛਾ, ਅਰੇ ਬਣੀ ਪਈ ਆ ਹੈਂ?
ਹਾਂ, ਇਹ ਬਣੀ ਪਈ ਆ ਪਹਿਲਾਂ ਖਾਦ ਇਹ।
ਠੀਕ ਆ, ਵਿੱਚ ਫਿਰਦੇ ਨੇ।
ਹਾਂ, ਆ ਦੇ ਐਂ ਤਿਆਰ ਕਰਦੇ ਆ। ਆ ਦੇ, ਆ ਦੇ ਐਂ ਤਿਆਰ ਕਰਦੇ ਆ।
ਹਾਂ ਹਾਂ, ਬਣੇ ਆ। ਠੀਕ ਆ, ਇਹ ਉਹਦੇ ਛੱਡ ਦੇਗਾ।
ਹਾਂ, ਇਹ ਫਿਰ ਹੁਣ ਗੰਡੋਏ ਇਹਨੂੰ ਭਰ ਕੇ ਇਹਦਾ ਵਧੀਆ ਫੁੱਲ ਕਰਕੇ ਆਹ ਪਾ ਕੇ ਸਾਰਾ, ਤੇ ਫਿਰ ਇਹ ਮੈਂ ਇਹ 'ਚ ਗੰਡੋਏ ਛੱਡੂੰਗਾ।
ਠੀਕ ਆ। ਅੱਛਾ। ਠੀਕ ਆ। ਇਹਦੇ ਵਿੱਚ।
3 ਮਹੀਨਿਆਂ 'ਚ ਇਹਨੂੰ ਤਿਆਰ ਕਰ ਦੇਣਗੇ ਵਧੀਆ।
ਠੀਕ ਆ।
ਫਿਰ ਆਪਾਂ ਸਬਜ਼ੀਆਂ 'ਚ ਪਾਵਾਂਗੇ ਇਹ, ਫਰੂਟਾਂ 'ਚ, ਫਲਦਾਰ ਬੂਟਿਆਂ 'ਚ।
ਠੀਕ ਠੀਕ ਆ।
ਇਹਦੇ ਨਾਲ ਬਹੁਤ ਵਧੀਆ ਟੇਸਟ ਬਣਦਾ ਹੈ।
ਅੱਛਾ।
ਮਿੱਠੇ ਪੂਰਾ ਸਬਜ਼ੀ ਬਹੁਤ ਟੇਸਟੀ ਬਣਦੀ ਹੈ।
ਠੀਕ ਆ।
ਫਰੂਟ ਬਹੁਤ ਮਿੱਠਾ ਬਣਦਾ, ਅਮਰੂਦਾਂ 'ਚ ਸਭ ਕਾਸੇ 'ਚ ਇਹੀ ਪਾਵਾਂਗੇ ਆਪਾਂ। ਪਹਿਲਾਂ ਵੀ ਇਹੀ ਪਾਉਂਦੇ ਹਾਂ।
ਹਾਂ, ਇਹਦੇ ਨਾਲ ਮਠਿਆਸ ਬਣਦੀ ਆ।
ਪੂਰਾ ਟੇਸਟ ਵੱਖਰਾ ਹੀ ਰਹਿੰਦਾ ਇਹਦੇ ਨਾਲ।
ਖਾ ਰਹਿੰਦਾ।
ਆਪਾਂ ਹੋਰ ਕੋਈ ਰੇਹ ਨਾ ਸਪਰੇਅ ਕੁਛ ਨਹੀਂ ਪਾਉਂਦੇ, ਨਾ ਯੂਰੀਆ ਨਾ ਡੀਏਪੀ।
ਠੀਕ ਆ।
ਹਾਂ, ਸਪਰੇਅ ਦੀ ਥਾਂ ਲੱਸੀ ਲੁੱਸੀ ਦੀ ਕਰ ਦਿੰਦੇ, ਖੱਟੀ ਲੱਸੀ ਨਿੰਮ ਦੀ।
ਠੀਕ ਆ।
ਫਿਰ ਖਾਦ ਇਹ ਪਾਉਣੇ, ਗੰਡੋਆ ਖਾਦ।
ਖਾ ਦੇ। ਇਹ ਜੜ ਚ ਪਾ ਦਿੰਦਾ ਹੋਊਗਾ ਬਾਈ।
ਹਾਂ। ਹਾਂ ਹਾਂ ਬਈ, ਜੜ 'ਚ ਬਸ।
ਤੇ ਸਬਜ਼ੀ ਦੇ ਵੀ ਆਈ ਹੈ।
ਹਾਂ, ਸਬਜ਼ੀ 'ਚ ਵੀ, ਨਾਲੇ ਫਰੂਟਾਂ 'ਚ, ਬੂਟਿਆਂ 'ਚ, ਸਾਰਿਆਂ 'ਚ ਇਹੀ ਪਾਉਣੇ।
ਸਾਰਿਆਂ ਚ।
ਹਾਂ, ਆਹ ਪਹਿਲਾਂ ਤਿਆਰ ਹੈ ਬਸ ਖਾਦ ਹੁਣ।
ਠੀਕ ਹੈ। ਤੇ ਇਹ ਕੱਢ ਕੇ ਇਹ ਚ ਪਾ ਦੇਗਾ।
ਹਾਂ ਹਾਂ, ਰਿਆ ਖਾਦ ਬਣੀ ਪਈ ਹੈ ਵਧੀਆ।
ਹਾਂ, ਆਹ ਬਣੀ ਪਈ ਆ ਨਾ ਬਾਈ।
ਐ ਬਣੂ ਇਹ ਖਾਦ ਇਹਦੇ।
ਹਾਂ, ਠੀਕ ਆ।
ਇਸ ਤੋਂ ਬਾਅਦ ਬਸ ਇਹ ਆਹ ਹੋ ਜੂਗਾ, 2, 2.5, 3 ਮਹੀਨੇ ਤਿਆਰ ਹੋ ਜੂਗਾ। ਦੋ ਤਿਆਰ ਹੋਏ ਪਏ ਨੇ ਬਸ।
ਦੋ ਤਿਆਰ ਹੋਏ ਪਏ ਨੇ।
ਹਾਂ, ਇਹ ਪਾ ਦਿਆਂਗੇ। ਉਸ ਤੋਂ ਬਾਅਦ ਫਿਰ ਹੋਰ ਲਿਆ ਕੇ, ਹਾਂ, ਹੋਰ ਚ ਪਾ ਦਿਆਂਗੇ।
ਫੇਰ ਉਹ ਆ।
ਕੰਮ ਵਧਾਉਣਾ ਆਪਾਂ ਗੰਡੋਏ ਖਾਦ ਦਾ।
ਠੀਕ ਆ। ਤੇ ਹੁਣ ਕੱਦੂ ਕੱਦੂ ਦੀਆਂ ਬੱਲਾਂ ਪਹਿਲਾਂ ਹੀ ਲਾਤੀਆਂ ਹੋਣਗੀਆਂ।
ਹਾਂ, ਕੱਦੂਆਂ ਦੀਆਂ ਲਾਤੀਆਂ ਬੱਲਾਂ ਬਈ। ਹਾਂ, ਤਿਆਰ ਨੇ ਬਸ, ਬੱਲਾਂ ਢੱਕਤੀਆਂ।
ਠੀਕ ਆ।
ਤੇ ਉਸ ਤੋਂ ਬਾਅਦ ਫਿਰ ਮੂਹਰੇ ਲਾ ਦਿਆਂਗੇ ਲਿਫਾਫੇ ਲਫੂਫੇ।
ਹਾਂ, ਆਪੇ ਲਾ ਕੇ ਫੇਰ ਇਹ ਪਾਏਗਾ।
ਹਾਂ।
ਫੇਰ ਪਾਈ ਜਾਣਗੇ।
ਹਾਂ, ਫਿਰ ਬੂਟੇ ਬਾਟੇ ਤਾਂ ਪਾਤੀ।
ਠੀਕ ਹੈ।
ਯਾਰ ਇੱਕ ਇੱਧਰ ਵੀ ਪਾਤੀ ਹੋਰ।